ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੋਸਾਇਟੀ Fazilka ਵੱਲੋਂ ਅੱਜ ਇੱਕ ਵਾਰੀ ਫਿਰ ਲੋਕਾਂ ਦੀ ਸੇਵਾ ਦੇ ਵਿੱਚ ਨੱਕ, ਕੰਨ ਅਤੇ ਗਲੇ ਦੇ ਚੈੱਕਅਪ ਦਾ ਮੁਫਤ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਡਾਕਟਰ ਆਸ਼ਿਮਾ ਸੇਠੀ ਨੇ ਆਪਣੀਆਂ ਸੇਵਾਵਾਂ ਦਿੱਤੀਆਂ। ਇਸ ਕੈਂਪ ਦੇ ਵਿੱਚ ਜਿੱਥੇ ਮਰੀਜ਼ਾਂ ਦਾ ਫ੍ਰੀ ਚੈੱਕਅਪ ਕੀਤਾ ਗਿਆ, ਉੱਥੇ ਮਰੀਜ਼ਾਂ ਨੂੰ ਦਵਾਈਆਂ ਵੀ ਮੁਫਤ ਮੁਹੱਈਆ ਕਰਾਈਆਂ ਗਈਆਂ। ਇਸ ਮੌਕੇ ਡਾਕਟਰ ਆਸ਼ਿਮਾ ਸੇਠੀ ਨੂੰ ਆਪਣੀਆਂ ਸੇਵਾਵਾਂ ਦੇਣ ਲਈ ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੋਸਾਇਟੀ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
मुझे काफ़ी अच्छा लगा यहाँ लोगों को सेवाएं देके कि कान के, नाक के, गले के हर तरह के पेशेंट्स हैं और हमने फ्री दवाइयाँ भी दी और उनको समझाया जो जो परहेज था, तो ठीक रहा कैंप का रिस्पांस काफ़ी अच्छा था।
ਤੇ किस तरह के पेशेंट देखने को मिले?
हर तरह के, कान के, नाक के, गले के। जैसे कि मौसम चेंज हो रहा है तो सर्दी ज़ुकाम के पेशेंट्स भी आ रहे हैं, कान के पेशेंट्स भी आ रहे हैं जिनको सुनने की दिक्कत है या कान में किसी भी तरह का दर्द या इन्फेक्शन जो भी है, तो हर तरह के पेशेंट्स देखने को।
मैम, आप क्या संदेश देना चाहते हो? जैसे कि वेदर चेंज हो रहा है, उसके रिगार्डिंग आप शहरवासियों को क्या संदेश देना चाहते हो?
मैं यही कहना चाहूँगी कि जैसे कि मौसम बदल रहा है तो खाने पीने का थोड़ा ध्यान रखें, ठंडी चीज़ें ना खाएं एंड बाहर का खाना अगर अवॉइड कर सकते हैं, खास करके छोटे बच्चों के लिए है, तो अवॉइड करें।
ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੋਸਾਇਟੀ ਵੱਲੋਂ ਨੱਕ, ਕੰਨ ਔਰ ਗਲੇ ਦਾ ਅੱਜ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਸੀ ਔਰ ਇਸ ਕੈਂਪ ਦੇ ਵਿੱਚ ਡਾਕਟਰ ਆਸ਼ਿਮਾ ਸੇਠੀ ਜੀ ਵੱਲੋਂ ਜਿਹੜੀ ਆਪਣੀਆਂ ਸੇਵਾਵਾਂ ਦਿੱਤੀਆਂ ਗਈਆਂ ਨੇ ਔਰ ਨਾਲ ਹੀ ਜਿਹੜਾ ਨੇ ਫ੍ਰੀ ਆਫ ਕੋਸਟ ਦਵਾਈਆਂ ਵੀ ਜਿਹੜੀਆਂ ਪ੍ਰੋਵਾਈਡ ਕਰਵਾਈਆਂ ਗਈਆਂ ਨੇ। ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਹ ਮੈਮ ਵੱਲੋਂ ਪੇਸ਼ੈਂਟ ਨੂੰ ਜਿਹੜਾ ਡੀਲ ਵੀ ਕੀਤਾ ਗਿਆ ਹੈ ਔਰ ਗਾਈਡੈਂਸ ਦਿੱਤੀ ਗਈ ਹੈ। ਮੈਂ ਡਾਕਟਰ ਆਸ਼ਿਮਾ ਸੇਠੀ ਜੀ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਨੀ ਆ ਕਿ ਉਹਨਾਂ ਨੇ ਸਾਡੇ ਇਸ ਕੈਂਪ ਦੇ ਵਿੱਚ ਸਹਿਯੋਗ ਦਿੱਤਾ ਔਰ ਫ੍ਰੀ ਆਫ ਕੋਸਟ ਜਿਹੜੀਆਂ ਨੇ ਆਪਣੀਆਂ ਸੇਵਾਵਾਂ ਇਸ ਕੈਂਪ ਦੇ ਵਿੱਚ ਪ੍ਰੋਵਾਈਡ ਕਰਵਾਈਆਂ ਨੇ। ਮੈਂ ਓਨਰਸ ਫਾਰਮਾ ਕੰਪਨੀ ਦਾ, ਦੀਪਕ ਜੀ ਦਾ, ਚਾਹਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਸ ਕੈਂਪ ਦੇ ਵਿੱਚ ਜਿਹੜੇ ਸਾਨੂੰ ਕੁਝ ਜਿਹੜੇ ਮੈਡੀਸਨ ਨੇ ਉਹ ਫ੍ਰੀ ਪ੍ਰੋਵਾਈਡ ਕਰਵਾਈਆਂ ਗਈਆਂ ਨੇ ਤੇ ਨਾਲ ਹੀ ਸਾਡੇ ਵੱਲੋਂ ਜਿਹੜੀਆਂ ਦਵਾਈਆਂ ਪ੍ਰੋਵਾਈਡ ਕਰਵਾਈਆਂ ਗਈਆਂ ਸੀ, ਤਾਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਇਸ ਕੈਂਪ ਦੇ ਵਿੱਚ ਜਿਹੜੇ ਆਪਣੀ ਜਿਹੜੀ ਸੇਵਾ ਨਿਭਾ ਰਹੇ ਨੇ ਔਰ ਬਹੁਤ ਵਧੀਆ ਲੱਗਿਆ। ਤੇ ਇਹੀ ਕਵਾਂਗੀ ਕਿ ਇਸ ਕੰਮ ਦੇ ਵਿੱਚ ਜਿੰਨਾ ਉਹਨਾਂ ਨੇ ਯੋਗਦਾਨ ਕੀਤਾ ਹੈ, ਤਾਂ ਉਹਦੀ ਮੈਂ ਜਿੰਨੀ ਪ੍ਰਸ਼ੰਸਾ ਕਰ ਸਕਾਂ ਤਾਂ ਬਹੁਤ ਵਧੀਆ ਲੱਗਿਆ ਮੈਨੂੰ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਵਾਰਡ ਨੰਬਰ 21 ਤੋਂ ਐਮਸੀ ਤੇ ਆਮ ਆਦਮੀ ਪਾਰਟੀ ਦੇ ਵੂਮਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਪੂਜਾ ਲੁਥਰਾ ਸਚਦੇਵਾ ਤੇ ਆਮ ਆਦਮੀ ਪਾਰਟੀ ਦੇ ਆਗੂ ਬੰਟੀ ਸਚਦੇਵਾ ਵੱਲੋਂ ਅੱਜ ਨੱਕ, ਕੰਨ, ਗਲੇ ਦਾ ਜੋ ਇਲਾਜ ਦੇ ਵਾਸਤੇ ਲੋਕਾਂ ਵਾਸਤੇ ਫ੍ਰੀ ਕੈਂਪ ਦਾ ਆਯੋਜਨ ਕੀਤਾ ਹੈ। ਉਹਦੇ ਵਿੱਚ ਨੱਕ, ਕੰਨ, ਗਲੇ ਦੇ ਡਾਕਟਰ ਸਾਹਿਬ, ਡਾਕਟਰ ਸੇਠੀ ਜੀ, ਆਸ਼ਿਮਾ ਸੇਠੀ ਅੱਜ ਇੱਥੇ ਪਹੁੰਚ ਕੇ ਕਾਫੀ ਸਾਰੇ ਪੇਸ਼ੈਂਟਾਂ ਦਾ ਇਹਨਾਂ ਨੇ ਫ੍ਰੀ ਦਵਾਈਆਂ ਵੀ ਦਿੱਤੀਆਂ, ਉਹਨਾਂ ਦਾ ਜਿਹੜਾ ਚੈੱਕਅਪ ਵੀ ਉਹ ਕੀਤਾ। ਸਮਾਜ ਦੇ ਵਿੱਚ ਇਹਨਾਂ ਚੀਜ਼ਾਂ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਡਾਕਟਰਾਂ ਤੱਕ ਹਰ ਇੱਕ ਦੀ ਪਹੁੰਚ ਜਿਹੜੀ ਹੈ ਉਹ ਨਹੀਂ ਹੁੰਦੀ। ਜਿੱਥੇ ਸਰਕਾਰ ਆਪਣੇ ਯਤਨ ਕਰ ਰਹੀ ਹੈ, ਹਸਪਤਾਲਾਂ 'ਚ ਇਲਾਜ ਲੋਕਾਂ ਨੂੰ ਦੇ ਰਹੀ ਹੈ, ਉੱਥੇ ਜਿਹੜੀ ਸਮਾਜ ਸੇਵੀ ਸੰਸਥਾਵਾਂ ਹੈ, ਉਹ ਵੀ ਕਿਤੇ ਸਮੇਂ-ਸਮੇਂ ਤੇ ਆਪਣੀਆਂ ਸੇਵਾਵਾਂ ਦਿੰਦੇ ਰਹਿੰਦੇ ਹੈ। ਇਹ ਬੜਾ ਸ਼ਲਾਘਾਯੋਗ ਕਦਮ ਹੈ ਜੋ ਲੋਕਾਂ ਦੇ ਹਿੱਤ ਦੇ ਵਾਸਤੇ, ਲੋਕਾਂ ਦੀ ਸਿਹਤ ਨਾਲ ਜਿਹੜਾ ਉਹਨਾਂ ਨੂੰ ਸਿਹਤ ਨੂੰ ਠੀਕ ਰੱਖਣ ਵਾਸਤੇ ਹੈ, ਕਿਉਂਕਿ ਸਰੀਰ ਦਾ ਹਰ ਅੰਗ ਹੀ ਬੜਾ ਜ਼ਰੂਰੀ ਹੈ। ਇਹ ਸਮਾਜ ਸੇਵੀ ਸੰਸਥਾਵਾਂ ਕਦੇ ਅੱਖਾਂ ਦੇ ਕੈਂਪ ਲਾਉਂਦੇ ਹੈ, ਕਦੇ ਪੂਰਾ ਕੈਂਸਰ ਨੂੰ ਚੈੱਕ ਕਰਨ ਵਾਸਤੇ ਕੈਂਪ ਲੱਗਦੇ ਹੈ ਔਰ ਉਹਦੇ 'ਚ ਬਹੁਤ ਸਾਰੇ ਲੋਕ ਭਰਪੂਰ ਫਾਇਦਾ ਉਠਾਉਂਦੇ ਹੈ। ਅਸੀਂ ਤਾਂ ਡਾਕਟਰ ਸਾਹਿਬ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡੀ ਵੱਡੀਆਂ ਪੜ੍ਹਾਈਆਂ ਕਰਕੇ ਸਮਾਜ ਦੀ ਸੇਵਾ ਦੇ ਵਿੱਚ ਆ ਕੇ ਫ੍ਰੀ ਯੋਗਦਾਨ ਦਿੰਦੇ ਹੈ। ਤੇ ਮੈਂ ਤਾਂ ਇਹਨਾਂ ਤੋਂ ਉਮਰ ਦਾ ਵੱਡਾ ਹੋਣ ਕਰਕੇ, ਕਿਉਂਕਿ ਇਹਨਾਂ ਦੇ ਬਰਾਬਰ ਨਾ ਤਾਂ ਅਸੀਂ ਪੜ੍ਹੇ ਹਾਂ, ਨਾ ਇਹਨਾਂ ਦੇ ਬਰਾਬਰ ਸਾਡਾ ਕੋਈ ਰੁਤਬਾ ਹੈ, ਪਰ ਅਸੀਂ ਇਹਨਾਂ ਨੂੰ ਜ਼ਰੂਰ ਇੱਕ ਗੱਲ ਦੀ ਬੇਨਤੀ ਕਰਦੇ ਹਾਂ ਜ਼ਿੰਦਗੀ ਦੇ ਤਜਰਬੇ ਤੋਂ ਕਿ ਆਪਣੀ ਲਾਈਫ ਦੇ ਵਿੱਚ ਤੁਸੀਂ ਬਹੁਤ ਕੁਝ ਬਣਨਾ ਹੈ। ਉਹਦੇ ਵਿੱਚ ਜਿੱਥੇ ਆਪਾਂ ਆਪਣੇ ਆਪ ਵਾਸਤੇ ਅਸੀਂ ਕਮਾਉਣਾ ਹੈ, ਉੱਥੇ ਜਿਹੜੇ ਜੇ ਗਰੀਬ ਲੋਕਾਂ ਦੇ ਮਦਦ ਕਰਦੇ ਰਹਿਣਗੇ ਤਾਂ ਕਿਤੇ ਨਾ ਕਿਤੇ ਪਰਮਾਤਮਾ ਉਹਨਾਂ ਦੇ ਹੱਕ ਦੇ ਵਿੱਚ ਖੜ੍ਹਦੇ ਹੈ। ਪਰਮਾਤਮਾ ਜੋ ਦੇਖਦਾ ਉਹਨਾਂ ਨੂੰ, ਕਿਤੇ ਨਾ ਕਿਤੇ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਨੂੰ।